ਦੇਖੋ, ਅੱਜ ਬਹੁਤ ਵੱਡਾ ਬਲ ਮਿਲਿਆ ਹੈ। ਬੀਬੀ ਭਾਗੀਕੇ ਜੋ ਹੈ ਕਾਂਗਰਸ ਦੇ ਐਮਐਲਏ ਕੈਂਡੀਡੇਟ ਸੀ, ਉਹ ਵੀ ਜੁਆਇਨ ਕਰ ਗਏ ਹੈ ਤੇ ਬੁੱਟਰ ਸਾਹਿਬ ਵੀ ਜੁਆਇਨ ਕੀਤਾ ਹੈ, ਲਾਡੀ ਜੀ, ਤੇ ਉਹਨਾਂ ਨਾਲ ਜਿਹੜਾ ਅੱਜ ਨਵਾਂ ਚੁੱਲ੍ਹਾ ਦਲ ਬਣਿਆ, ਉਹਦਾ ਸਾਰੀ ਟੀਮ ਨਿਹਾਲ ਸਿੰਘ ਵਾਲਾ ਦੀ ਅੱਜ ਸਣੇ ਜਿਹੜਾ ਕੋਈ ਉਹਨਾਂ ਕੋਈ ਜਿੱਤੇ ਆ ਇਲੈਕਸ਼ਨ ਲੜੇ, ਸਾਰੇ ਅਕਾਲੀ ਦਲ। ਦੇਖੋ, ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ ਕਿਉਂਕਿ ਨਲਾਇਕ ਸਰਕਾਰ ਪੰਜਾਬ 'ਚ ਹੈ, ਆਪਣਾ ਉੱਥੇ ਜਾ ਕੇ ਕੇਸ ਹੀ ਨਹੀਂ ਪੇਸ਼ ਕਰਦੀ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਭਾਵੇਂ ਸਰਦਾਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀ ਜਾਂ ਹੋਰ ਕੋਈ ਕਿਸੇ ਪਾਰਟੀ ਤੋਂ ਹੁੰਦਾ, ਉਹ ਆਪ ਜਾਂਦੇ ਸੀ, ਪੰਜਾਬ ਦਾ ਕੇਸ ਲੱਗੇ, ਹਰ ਵਾਰ ਬਜਟ ਕੋਈ ਨਾ ਕੋਈ ਖੁਆ ਕੇ ਲਿਆਉਂਦੇ ਸੀ। ਜਦੋਂ ਦੇ ਆਏ ਆ, ਨਾ ਜਾਂਦੇ ਆ ਨਾ ਕਰਦੇ ਆ, ਪੰਜਾਬ ਨੂੰ ਤਬਾਹ ਕਰਤਾ।
ਮੈਂ ਇੱਕ
ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਬਲ ਮਿਲਿਆ ਹਲਕਾ ਨਿਹਾਲ ਸਿੰਘ ਵਾਲੇ ਲਾਡੀ ਜੀ, ਜਿਹੜੇ ਪੁਰਾਣੇ ਪਾਰਟੀ ਦੇ ਸਾਥੀ ਰਹੇ ਮੇਰੇ, ਜਦੋਂ ਦਾ ਮੈਂ ਪਾਰਲੀਮੈਂਟ ਇੱਥੋਂ ਫਰੀਦਕੋਟ ਤੋਂ ਲੜਦਾ ਹੁੰਦਾ ਸੀ, ਸਾਰੀ ਕੈਂਪੇਨਾਂ ਸੰਭਾਲਦੇ ਹੁੰਦੇ ਸੀ, ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਤੇ ਮੈਨੂੰ ਮੇਰੀ ਬੇਨਤੀ ਸਵੀਕਾਰ ਕਰਕੇ ਆ ਵਾਪਸ ਆਪਣੇ ਘਰ ਆਏ ਹੈ। ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ। ਬੀਬੀ ਭਾਗੀਕੇ ਜੀ, ਉਹ ਵੀ ਇੱਕ ਪੰਥਕ ਪਰਿਵਾਰ, ਇਹਨਾਂ ਦੇ ਬਜ਼ੁਰਗਾਂ ਨੇ ਬੜੀ ਸੇਵਾ ਕੀਤੀ ਤੇ ਸਰਦਾਰ ਜੋਰਾ ਸਿੰਘ ਜੀ, ਤੇ ਉਹ ਅੱਜ ਉਹ ਵੀ ਸ਼ਾਮਲ ਕਾਂਗਰਸ ਤੋਂ ਅਲਵਿਦਾ ਕਰਕੇ ਅੱਜ ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆਏ ਆ। ਇੱਕ ਆਪਣੇ ਬਲਾਕ ਸੰਮਤੀ ਮੈਂਬਰ ਹੈਗੇ ਸਰਦਾਰ ਜਗਜੀਤ ਸਿੰਘ ਤੇ ਗੁਰਦੇਵ ਸਿੰਘ ਭਾਗੀਕੇ, ਬਲਾਕ ਸੰਮਤੀ ਮੈਂਬਰ, ਉਹ ਵੀ ਪਰਮਿੰਦਰ ਕੌਰ ਮਤਲਬ ਨਵਾਂ ਚੋਲਾ ਤਾਂ ਨੂੰ ਛੱਡ ਕੇ
ਸਰਦਾਰ ਸੁਖਬੀਰ ਸਿੰਘ ਜੀ ਬਾਦਲ
ਤੇ ਇੱਕ ਆਪਣੇ ਨੌਜਵਾਨ ਸਰਦਾਰ ਜਸਦੀਪ ਸਿੰਘ, ਜਿਨ੍ਹਾਂ ਨੇ ਬਹੁਤ ਉੱਥੇ ਰਾਹ 'ਚ ਵੀ ਬੜਾ ਇਕੱਠ ਵਿਖਾਇਆ ਤੇ ਉਹ ਵੀ ਵਾਪਸ ਅਕਾਲੀ ਦਲ ਨੂੰ ਤਾਕਤ ਦੇ ਰਹੇ ਹਨ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ, ਅਕਾਲੀ ਦਲ ਪੰਜਾਬ ਦਾ ਪਰਿਵਾਰ ਹੈ। ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ। ਆ ਪੰਜਾਬ ਦੇ ਹਰ ਵਰਗ ਦੇ ਖੂਨ ਦੇ ਵਿੱਚ ਵਸੀ ਪਾਰਟੀ।
ਬੱਲੇ ਸੋਹਣਿਆ।
ਅਕਾਲੀ ਦਲ ਵਾਸਤੇ ਪੰਜਾਬ ਆਪਣਾ ਘਰ ਹੈ।
ਨਾ ਕਾਂਗਰਸ ਵਾਸਤੇ ਪੰਜਾਬ ਘਰ ਹੈ, ਨਾ ਬੀਜੇਪੀ ਵਾਸਤੇ ਪੰਜਾਬ ਘਰ ਹੈ, ਨਾ ਝਾੜੂ ਵਾਲਿਆਂ ਵਾਸਤੇ ਪੰਜਾਬ ਘਰ ਹੈ। ਇੱਥੇ ਕੱਲਾ ਆ ਜਿਹੜੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸ਼੍ਰੋਮਣੀ ਅਕਾਲੀ ਦਲ ਸੇਵਾ ਕਰਨ ਵਾਸਤੇ ਆਉਂਦਾ। ਸ਼੍ਰੋਮਣੀ ਅਕਾਲੀ ਦਲ ਜਦੋਂ ਜਦੋਂ ਵੀ ਤੁਸੀਂ ਉਹਨਾਂ ਨੂੰ ਮੌਕਾ ਦਿੱਤਾ, ਤੁਸੀਂ ਦੇਖੋ ਕਿੰਨਾ ਵੱਡਾ ਤਰੱਕੀ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ। ਅੱਜ ਜੋ ਕੁਝ ਵੀ ਤੁਸੀਂ ਦੇਖ ਰਹੇ ਹੋ, ਭਾਵੇਂ ਸੜਕ ਤੇ ਜਾ ਰਹੇ ਹੋ, ਭਾਵੇਂ ਸਕੂਲ ਕੋਲੇ ਟੱਪ ਰਹੇ ਹੋ, ਭਾਵੇਂ ਹਸਪਤਾਲ ਕੋਲੇ ਟੱਪ ਰਹੇ ਹੋ, ਭਾਵੇਂ ਪਿੰਡ ਦੇ ਵਿੱਚ ਮੰਡੀਆਂ ਕੋਲੇ ਟੱਪ ਰਹੇ ਹੋ, ਸਾਰਾ ਕੁਝ ਹੀ ਦੇਣ ਸ਼੍ਰੋਮਣੀ ਅਕਾਲੀ ਦਲ ਦਾ ਹੈ। ਅੱਜ ਜਿਹੜੇ ਆਪਾਂ ਆ ਘਰਾਂ 'ਚ ਬੈਠੇ ਆ, ਤਾਂ ਬੈਠੇ ਆ ਕਿ ਵੱਡੇ ਬਾਦਲ ਸਾਹਿਬ ਨੇ ਕੱਸੀਆਂ ਬਣਾਈਆਂ ਪੰਜਾਬ, ਖਾਲੇ ਬਣਾਏ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ, ਮੰਡੀਆਂ ਖੋਲੀਆਂ ਜਿਹਨਾਂ ਨਾਲ ਆਪਣੀ ਆਮਦਨ ਬਣੀ। ਜੇ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਇੱਥੇ ਹੁਣ ਜਿਨ੍ਹਾਂ ਦੀ ਉਮਰ 80 ਸਾਲ ਦੇ ਉੱਤੇ ਹੋਣੀ ਆ, ਉਹ ਦੱਸਣ ਆਪਣੇ ਬੱਚਿਆਂ ਨੂੰ ਕਿ ਜਦੋਂ ਉਹ ਜਵਾਨ ਹੁੰਦੇ ਸੀ ਕੀ ਹਾਲਤ ਹੁੰਦੀ ਸੀ। ਮੈਨੂੰ ਯਾਦ ਹੈ, ਬਾਦਲ ਪਿੰਡ ਤੋਂ ਬਠਿੰਡੇ ਤੱਕ ਸੜਕ ਵੀ ਨਹੀਂ ਹੁੰਦੀ, ਟਿੱਬੇ ਹੁੰਦੇ ਸੀ, ਟਿੱਬੇ ਹੁੰਦੇ ਸੀ। ਆਹ ਬਠਿੰਡਾ ਇਲਾਕਾ ਸਾਰੇ ਇੱਥੇ ਟਿੱਬੇ ਹੁੰਦੇ ਸੀ। ਹੁਣ ਕੋਈ ਝੋਨਾ ਨਹੀਂ ਹੁੰਦਾ ਸੀ, ਕੋਈ ਕਣਕ ਨਹੀਂ ਹੁੰਦੀ ਸੀ, ਕਿਤੇ ਕਿਤੇ ਪਾਣੀ ਹੁੰਦਾ ਸੀ। ਆ ਨਹਿਰਾਂ ਦੀ ਜਾਲ ਵਿਛਾ ਕੇ, ਵੱਡੇ ਡੈਮ ਬਣਾ ਕੇ, ਥਰਮਲ ਪਲਾਂਟ ਲਾ ਕੇ, ਤੁਹਾਨੂੰ ਸਾਰਿਆਂ ਨੂੰ ਟਿਊਬਵੈੱਲ ਕਨੈਕਸ਼ਨ ਦੇ ਕੇ ਅੱਜ ਤੁਹਾਡੇ ਚਿਹਰਿਆਂ ਤੇ ਤਾਂ ਖੁਸ਼ੀਆਂ ਆਈਆਂ।
ਬੋਲੇ ਸੋ ਨਿਹਾਲ।
ਜਿਹੜੇ ਆਪਣੇ ਨਵੇਂ ਯੰਗ ਬੱਚੇ ਐ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ, ਉਹ ਦਿਨ ਦੇਖੇ ਨਹੀਂ ਜਿਹੜੇ ਅੱਜ ਦੇਖ ਰਹੇ ਹੋ ਤੁਸੀਂ। ਅੱਜ ਕੋਈ ਚੰਗਾ ਪੰਜਾਬ ਦੇਖ ਰਹੇ ਹੋ, ਪਰ ਉਸ ਪੰਜਾਬ ਜਿਹੜਾ ਅੱਜ ਦੇਖ ਰਹੇ ਹੋ, ਇਹਨੂੰ ਬਣਾਉਣ ਵਾਲਾ ਅਕਾਲੀ ਦਲ ਹੈ।
ਜਦੋਂ ਦਾ ਤੁਸੀਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ, 10 ਸਾਲ ਹੋ ਗਏ, ਦੇਖੋ ਕੀ ਹਾਲਾਤ ਹੋ ਗਏ। ਗੁੰਡਾਗਰਦੀ ਦਾ ਹਾਲਾਤ, ਗੈਂਗਸਟਰ ਰਾਜ ਕਰ ਰਹੇ ਹੈ, ਲੁੱਟ ਖੋਹਾਂ ਹੋਈ ਜਾਂਦੀਆਂ, ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ। ਜਿਹੜੀਆਂ ਸਹੂਲਤਾਂ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਗਰੀਬ ਨੂੰ, ਭਾਵੇਂ ਆਟਾ ਦਾ, ਸ਼ਗਨ ਸਾਹ ਦਾ ਕੁਝ ਬੰਦ ਹੈ, ਜਿੱਥੇ ਇੱਟ ਲਾ ਕੇ ਗਏ ਸੀ, ਇੱਕ ਨਵੀਂ ਇੱਟ ਨਹੀਂ ਲੱਗੀ ਪਿਛਲੇ 10 ਸਾਲਾਂ 'ਚ, ਨਾ ਲਾਉਣੀ ਹੈ। ਮੈਂ ਕਹਿਣਾ ਚਾਹਣਾ, ਜੇ ਤੁਸੀਂ ਫਿਰ ਤੋਂ ਤਜਰਬਾ ਕਿਸੇ ਹੋਰ ਨਾਲ ਵੀ ਕਰਕੇ ਦੇਖ ਲਿਓ, ਕਿਸੇ ਨੇ ਨਹੀਂ ਕੰਮ ਕਰਨਾ ਇੱਥੇ, ਉਹ ਰਾਜ ਕਰਨ ਵਾਸਤੇ ਆਉਂਦੇ ਤੇ ਲੁੱਟਣ ਵਾਸਤੇ। ਆਪਾਂ ਇਨਕਲਾਬ ਦਾ ਨਾਰਾ ਸੁਣ ਕੇ ਆਪਾਂ ਇੱਕ ਪਾਸੇ ਚੱਲ ਗਏ। ਤੁਸੀਂ ਦੇਖ ਲਓ ਕਿੰਨੀ ਵੱਡੀ ਠੱਗੀ ਮਾਰੀ। ਕੱਲਾ ਇੱਕ ਕੰਧ ਤੇ ਲਿਖਿਆ ਹੁੰਦਾ ਸੀ, ਇੱਕ ਮੌਕਾ ਦਿਓ ਕੇਜਰੀਵਾਲ ਨੂੰ। ਕੇਜਰੀਵਾਲ ਨੂੰ ਮੌਕਾ ਦੇ ਕੇ ਤਾਂ ਦੇਖ ਲਿਆ। ਤੁਹਾਡੀ ਕੋਈ ਤਕਲੀਫ ਹੋ ਜੇ, ਕੋਈ ਆਉਂਦਾ ਹੈ? ਕੋਈ ਪੁੱਛਦਾ ਹੈ? ਇਸ ਕਰਕੇ ਮੈਂ ਹੱਥ ਜੋੜ ਕੇ ਆਹੀ ਬੇਨਤੀ ਕਰਨਾ ਚਾਹਣਾ, ਬਚਾ ਲਓ ਪੰਜਾਬ ਨੂੰ। ਹੁਣ ਤਾਂ ਆਪਾਂ ਨੂੰ ਬਾਹਰਲੇ ਮੁਲਕ ਵਾਲੇ ਵੀ ਨਹੀਂ ਲੈ, ਹੁਣ ਅੰਦਰ ਵਾੜਨ ਸਾਰੇ ਬੰਦ ਕਰਤੇ। ਅਮਰੀਕਾ ਨੇ ਵੀ ਵੀਜ਼ਾ ਦੇਣਾ ਬੰਦ ਕਰਤਾ, ਕੈਨੇਡਾ ਨੇ ਵੀ ਰੋਕ ਲਾਤੀ, ਆਸਟ੍ਰੇਲੀਆ ਵੀ ਲਾ ਦੂਗਾ। ਆਪਣੇ ਬੱਚਿਆਂ ਨੂੰ ਜੇ ਇਹਨਾਂ ਦੀ ਜ਼ਿੰਦਗੀ ਬਣਾਉਣੀ ਹੈ ਤੇ ਪੰਜਾਬ ਬਣ ਸਕਦੀ ਹੈ। ਜੇ ਆਪਾਂ ਭਵਿੱਖ ਬਣਾਉਣਾ ਇਹਨਾਂ ਬੱਚਿਆਂ ਦਾ, ਆਪਣੇ ਪਰਿਵਾਰਾਂ ਦਾ, ਉਹ ਉਦੋਂ ਹੀ ਬਣ ਸਕਦਾ ਜੇ ਪੰਜਾਬ ਫਿਰ ਤੋਂ ਲੀਹ ਤੇ ਆਇਆ, ਵਾਪਸ ਪੰਜਾਬ ਤਰੱਕੀ ਆਈ, ਇੱਥੇ ਇੰਡਸਟਰੀ ਆਈ, ਇੱਥੇ ਵੱਡੀਆਂ ਫੈਕਟਰੀਆਂ ਲੱਗਣ, ਇੱਥੇ ਕੰਮ ਇੱਥੇ ਇਹਨਾਂ ਨੂੰ ਮਿਲਣ। ਉਹ ਤਾਂ ਹੋ ਸਕਦਾ ਜੇ ਵਾਪਸ ਆਪਾਂ ਅਕਾਲੀ ਦਲ ਨੂੰ ਲੈ ਕੇ ਆਵਾਂਗੇ। ਨਾ ਕਾਂਗਰਸ ਨੇ 5 ਸਾਲ ਕੀਤਾ, ਨਾ ਇਹਨਾਂ ਨੇ ਕੀਤਾ, ਤਾਂ 10 ਸਾਲ ਬਹੁਤ ਹੁੰਦੇ ਜ਼ਿੰਦਗੀ ਦੇ। ਜਿਹੜਾ 40 ਸਾਲ ਦਾ ਸੀ ਉਹ 50 ਸਾਲ ਦਾ ਹੋ ਗਿਆ, 20 ਸਾਲ ਦਾ 30 ਸਾਲ ਦਾ ਹੋ ਗਿਆ। ਪਰ ਹਲੇ ਵੀ ਮੈਨੂੰ ਪਤਾ ਹੈ, ਕੋਈ ਨਾ ਕੋਈ ਨਵਾਂ ਆਊਗਾ, ਡਰਾਮੇ ਕਰੂਗਾ ਕਿ ਹੁਣ ਇਹ ਤੋਂ ਇਹਨੂੰ ਦੇ ਦਿਓ, ਕਿਉਂਕਿ ਆ ਸਾਰੇ ਸੈਂਟਰ ਦੀਆਂ ਤਾਕਤਾਂ ਲੱਗੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ। ਸਭ ਤੋਂ ਵੱਡਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਨੁਕਸਾਨ ਹੋਇਆ ਖਾਲਸਾ ਪੰਥ ਦਾ। ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਗਏ ਉਹਦੇ ਬਾਅਦ। ਤਖਤ ਹਜ਼ੂਰ ਸਾਹਿਬ ਜਿਹੜਾ ਆਪਣੇ ਪਵਿੱਤਰ ਸਥਾਨ ਹੈ, ਪਹਿਲੇ ਸਿੱਖ ਕੌਮ ਮੈਨੇਜਮੈਂਟ ਕਰਦੀ ਸੀ, ਅੱਜ ਮਹਾਰਾਸ਼ਟਰ ਸਰਕਾਰ ਨੇ ਆਪਣੇ ਕਬਜ਼ਾ ਕਰ ਲਿਆ ਉੱਥੇ।
ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਬਿਹਾਰ ਸਰਕਾਰ ਕਬਜ਼ਾ ਕਰ ਗਈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣੇ ਦੀ ਅਲੱਗ ਬਣਾਤੀ ਤੇ ਹਰਿਆਣਾ ਚੀਫ ਮਿਨਿਸਟਰ ਫੈਸਲਾ ਕਰਦਾ ਆ ਬਣਾਊਗਾ ਪ੍ਰਧਾਨ, ਇਹਨੂੰ ਤੁਸੀਂ ਸਰੋਪੇ ਦੇਵੋਗੇ। ਤੁਸੀਂ ਦੇਖ ਲਓ, ਕਿਸਾਨ ਅੰਦੋਲਨ ਹੋਇਆ, ਹਰਿਆਣੇ ਦੀ ਪੁਲਿਸ ਗੁਰੂ ਘਰਾਂ 'ਚ ਰਹਿੰਦੀ ਸੀ ਉਦੋਂ, ਕਿਉਂਕਿ ਸਰਕਾਰ ਉਹਨਾਂ ਦੀ ਸੀ। ਆਹ ਤਾਂ ਹਾਲਾਤ ਹੈ। ਐਸਜੀਪੀਸੀ ਤੇ ਵੀ ਕਬਜ਼ਾ ਕਰਨ ਤੇ ਲੱਗੇ ਸੀ। ਆਹ ਤਾਂ ਆਪਣੇ ਮੈਂਬਰਾਂ ਨੇ ਹਿੰਮਤ ਕਰਕੇ ਬਚਾ ਲਿਆ, ਨਹੀਂ ਤਾਂ ਉਹਨਾਂ ਦਾ ਮਤਲਬ ਸੀ ਐਸਜੀਪੀਸੀ ਤੇ ਕੰਟਰੋਲ ਕਰ ਲਈਏ। ਜੇ ਉਹਨਾਂ ਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਗੁਰੂ ਘਰਾਂ ਤੋਂ ਆਉਂਦੀ ਹੈ, ਤੇ ਜੇ ਗੁਰੂ ਘਰਾਂ ਤੋਂ ਤਾਕਤ ਆਉਂਦੀ ਹੈ, ਉਸ ਸਥਾਨ ਦੀ ਕਾਬਿਲ ਹੋ ਗਈ।
ਜੀ ਦੀ ਜਿੱਥੇ ਅਪਾਰ ਬਖਸ਼ਿਸ਼ ਹੋਈ ਹੈ ਸਾਡੇ ਭਾਗੀਕੇ ਪਰਿਵਾਰ ਤੇ, ਉੱਥੇ ਅਪਾਰ ਬਖਸ਼ਿਸ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਵੀ ਹੋਈ ਹੈ, ਜਿਨ੍ਹਾਂ ਨੇ ਅੱਜ ਸਾਨੂੰ ਮੁੜ ਆਪਦੇ ਘਰ ਵਾਪਸੀ ਕਰਵਾਈ ਹੈ। ਮੈਂ ਧੰਨਵਾਦ ਕਰਦੀ ਹਾਂ, ਕਿਉਂਕਿ ਬੇਸ਼ੱਕ ਭਾਵੇਂ ਮੈਂ 2022 ਤੋਂ ਇਹਨਾਂ ਦੇ ਟੱਚ ਵਿੱਚ ਸੀ, ਪਰ ਮੈਂ ਥੋੜਾ ਸਮਾਂ ਇਹਨਾਂ ਤੋਂ ਮੰਗਿਆ ਸੀ ਕਿ ਮੈਨੂੰ ਥੋੜਾ ਸਮਾਂ ਦਿਓ, ਮੇਰੇ ਬੱਚੇ ਛੋਟੇ ਆ, ਉਹਨਾਂ ਦੀ ਸੈਟਲਮੈਂਟ ਕਰਨੀ ਹੈ। ਅੱਜ ਉਹ ਸੁਭਾਗਾ ਸਮਾਂ, ਉਹ ਦਿਨ ਆ ਗਿਆ ਹੈ ਕਿ ਅਸੀਂ ਆਪਦੇ ਘਰ ਵਾਪਸੀ ਕੀਤੀ ਹੈ। ਇਹਨਾਂ ਨੇ ਸਾਨੂੰ ਆਪਦੇ ਗਲ ਨਾਲ, ਆਪਦੇ ਚਰਨਾਂ ਨਾਲ ਲਾਇਆ ਸੀ। ਇਹਨਾਂ ਤੋਂ ਆਪਦੇ ਚਰਨਾਂ ਦੇ ਵਿੱਚ ਜਗ੍ਹਾ ਹੀ ਮੰਗੀ ਸੀ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਤੁਹਾਡੇ ਸਾਰੇ ਸਮੁੱਚੀ ਜਿਹੜੀ ਜ਼ਿਲ੍ਹੇ ਦੀ ਲੀਡਰਸ਼ਿਪ ਆ, ਨਿਹਾਲ ਸਿੰਘ ਹਲਕਾ ਦੀ ਜਿਹੜੀ ਲੀਡਰਸ਼ਿਪ ਆ, ਵਰਕਰ ਸਾਹਿਬਾਨ ਆ, ਸਭ ਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਇਸ ਆਮਦ ਤੇ ਤੁਸੀਂ ਬੜੀ ਸ਼ਰਧਾ ਦੇ ਨਾਲ, ਬੜੇ ਇਕੱਠ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਇੱਥੇ ਆਏ ਹੋ। ਮੈਨੂੰ ਬਹੁਤ ਭਰਵਾਂ ਜਿਹੜਾ ਤੁਹਾਡਾ ਹੁੰਗਾਰਾ ਕਿ ਤੁਸੀਂ ਮੈਨੂੰ ਸਵੀਕਾਰ ਕੀਤਾ। ਮੈਂ
ਪ੍ਰਧਾਨ ਜੀ ਸਰੋਪਾ ਦੇ ਕੇ ਪਾਰਟੀ ਦੇ ਵਿੱਚ ਸ਼ਾਮਲ ਕਰਨਗੇ ਸਰਦਾਰ ਜਸਦੀਪ ਸਿੰਘ ਜੀ ਡਾਲਾ। ਕੁਲਵਿੰਦਰ ਕੌਰ, ਬਲਾਕ ਸੰਮਤੀ ਮੈਂਬਰ, ਉਹ ਵੀ ਪਾਰਟੀ ਦੇ ਵਿੱਚ ਪ੍ਰਧਾਨ ਜੀ ਦੀ ਹਾਜ਼ਰੀ ਦੇ ਵਿੱਚ ਸ਼ਾਮਲ ਹੋ ਰਹੇ ਆ। ਪ੍ਰਧਾਨ ਜੀ ਸਰੋਪਾ ਜੀ। ਸਤਿ ਸ੍ਰੀ ਅਕਾਲ। ਗੁਰਦੇਵ ਸਿੰਘ, ਬਲਾਕ ਸੰਮਤੀ ਮੈਂਬਰ। ਮੈਂ।